ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੀ ਖਾਤਰ, ਸਾਡੀ ਹੋਂਦ ਨੂੰ ਬਚਾਉਣ ਦੀ ਖਾਤਰ ਉਹ ਮਰਨ ਵਰਤ ਤੇ ਪਏ ਆ, ਕੋਈ ਉਹ ਆਪਦੇ ਨਿੱਜੀ ਕੰਮ ਵਾਸਤੇ ਨਹੀਂ ਪਏਗੇ। ਇਵੇਂ ਜਿੰਨੀ ਵੀ ਇੱਥੇ ਸੰਗਤ ਬੈਠੀ ਆ, ਉਹ ਵੀ ਆਪਦੀ ਜਾਨ ਦਾਅ ਤੇ ਲਾਈ ਬੈਠੀ ਆ, ਕੋਈ ਐਸੀ ਗੱਲ ਨਹੀਂ।
ਅੱਜ ਜੇ ਅਸੀਂ ਇੱਥੇ ਬੈਠੇ ਹਾਂ, 2 ਮਣ 3 ਮਣ ਘੱਟ ਨਿਕਲੇ ਹੋਊਗੀ, ਕੋਈ ਡਿੱਕੇ ਵਾਲੀ ਗੱਲ ਨਹੀਂ। ਜਿਵੇਂ 2200 ਰੁਪਈਆ ਰੇਟ ਹੈ ਤੇ ਜਿਹੜੇ ਹਿਸਾਬ ਨਾਲ ਸਰਕਾਰ ਦੀ ਨੀਤੀ ਹੈ, 800-900 ਨੂੰ ਲਿਆ ਕਰਨਗੇ, ਐਦੂ ਮਾੜਾ ਕੀ ਹੋ ਜੂ। ਤੇ ਜੋ ਇਹਨਾਂ ਨੇ ਪੁਲਿਸ ਦੀ ਪ੍ਰਬੰਧ ਕੀਤੇ ਆ ਵੀ Dallewal ਸਾਹਿਬ ਨੂੰ ਚੱਕ ਕੇ ਲੈ ਕੇ ਜਾਵਾਂਗੇ, ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਚੱਕੂਗੀ।
ਕੋਸ਼ਿਸ਼ ਹੈ ਕਿ ਖਨੌਰੀ ਬਾਰਡਰ ਦੀ ਹਰ ਤਸਵੀਰ ਤੁਹਾਡੇ ਤੱਕ ਲੈ ਕੇ ਆਂਦੀ ਜਾਵੇ, ਤੁਹਾਨੂੰ ਹਰ ਤਸਵੀਰ ਦਿਖਾਈ ਜਾਵੇ, ਕਿਉਂਕਿ ਕੱਲ ਤੋਂ ਇੱਥੋਂ ਦਾ ਮਾਹੌਲ ਥੋੜਾ ਇੰਟੈਂਸ਼ਨ ਵਾਲਾ ਹੈ। ਇੱਕ ਪਾਸੇ ਲਗਾਤਾਰ ਕਿਸਾਨ ਇਹ ਦਾਅਵਾ ਕਰ ਰਹੇ ਨੇ ਕਿ ਕਿਸੇ ਵੀ ਵਕਤ ਪੁਲਿਸ ਜਗਜੀਤ ਸਿੰਘ Dallewal ਨੂੰ ਮਰਨ ਵਰਤ ਤੇ ਜਿਹੜੇ ਬੈਠੇ ਹੋਏ ਨੇ ਉਹਨਾਂ ਨੂੰ ਚੁੱਕ ਕੇ ਹਸਪੀਟਲ ਐਡਮਿਟ ਕਰਵਾ ਸਕਦੀ ਹੈ ਔਰ ਇਹ ਕਿਸੇ ਵੀ ਹਾਲਤ ਦੇ ਵਿੱਚ ਕਿਸਾਨ ਨਹੀਂ ਕਰਨ ਦੇਣਗੇ। ਇੱਥੋਂ ਦੇ ਹਾਲਾਤ ਕੀ ਨੇ? ਤਮਾਮ ਜਿਹੜੀ ਰਾਤ ਵੀ ਪੁਲਿਸ ਦੀ ਪਹਿਰੇਦਾਰੀ ਰਹੀ ਔਰ ਇਸ ਤੋਂ ਬਾਅਦ ਹਾਲਾਤ ਕਿਸ ਤਰੀਕੇ ਨਾਲ ਬਦਲੇ ਨੇ, ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਕੁਝ ਕਿਸਾਨ ਆਗੂ ਨੇ, ਬਜ਼ੁਰਗ ਨੇ, ਲੰਮਾ ਸਮਾਂ ਇਸ ਅੰਦੋਲਨ ਦੇ ਵਿੱਚ ਬੈਠੇ ਹੋਏ ਨੇ। ਤਾਂ ਬਾਬਾ ਜੀ, ਜਿਹੜੀ ਰਾਤ ਦੀ ਇੱਕ ਇੰਟੈਂਸ਼ਨ ਚੱਲੀ ਕਿ ਪੁਲਿਸ ਦੀ ਨਫਰੀ ਵਧੀ ਆ, ਕਿਸਾਨਾਂ ਵੱਲੋਂ ਵੀ ਪਹਿਰੇਦਾਰੀ ਵਧਾਈ ਗਈ ਸੀ ਜੀ,
ਹਾਂਜੀ, ਬਹੁਤ ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ ਕਿਸਾਨਾਂ ਵੱਲੋਂ ਵੀ।
ਕੋਈ ਡਰ ਸੀ ਕਿ ਜਿਵੇਂ ਤੁਸੀਂ ਪਹਿਰੇਦਾਰੀ ਰਾਤ 3-4 ਲੇਅਰ ਬਣਾਤੀਆਂ
ਆਹੀ ਸੀਗਾ ਵੀ ਪੁਲਿਸ ਦਾ ਸਾਨੂੰ ਡਰ ਸੀਗਾ ਵੀ ਆਊਗੀ।
ਜੀ?
ਹਾਂ, ਉਹ ਤਾਂ ਠੀਕ ਹੈ।
ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ? ਪ੍ਰਸ਼ਾਸਨ
ਕੋਈ ਨਹੀਂ ਗੱਲ, ਕੋਈ ਨਹੀਂ ਗੱਲ ਹੋਈ।
ਤਾਂ ਬਾਬਾ ਜੀ, ਰਾਤ ਦਾ ਜਿਹੜਾ ਸੀ ਮਾਹੌਲ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰ ਰਹੇ ਸੀ। ਜਦੋਂ ਅਸੀਂ ਆਏ ਤਾਂ ਇੱਥੇ ਕਾਫੀ ਪਹਿਰੇਦਾਰੀ ਸਖਤ ਸੀ ਕਿਸਾਨਾਂ ਦੀ ਤੇ ਨੌਜਵਾਨ ਮੁੰਡੇ, ਬਜ਼ੁਰਗ ਹੁਣ ਉਹ ਵੀ ਅੱਗੇ ਆ ਕੇ ਪਹਿਰੇਦਾਰੀ ਕਰ ਰਹੇ ਸੀ। ਕੋਈ ਖਦਸ਼ਾ ਹੈ ਕਿਸੇ ਗੱਲ ਦਾ ਇਸ ਨੂੰ ਲੈ ਕੇ ਧੜਕਣ ਜ਼ਿਆਦਾ ਵਧੀ ਹੋਈ ਹੈ ਕਿ ਕੋਈ ਕੁਛ ਇੱਥੇ ਇਹੋ ਜਿਹਾ ਨਾ ਕੁਛ ਹੋ ਜਾਵੇ ਜਿਹਦੇ ਨਾਲ ਕਿਸਾਨੀ ਅੰਦੋਲਨ ਢਾਹ ਲੱਗੇ?
ਹਾਂਜੀ ਹਾਂਜੀ, ਇਹੋ ਹੀ ਹੈ।
ਕੀ ਇੰਟੈਂਸ਼ਨ ਹੈ?
ਇਹੋ ਹੀ ਆ ਵੀ ਇਹਨੂੰ ਮਤਲਬ ਵੀ ਪੁਲਿਸ ਨਾਲ ਲੈ ਜਾਵੇ, ਮਤਲਬ ਚੱਕ ਕੇ, ਮਤਲਬ ਵੀ ਇਹਨੂੰ।
ਇਲਾਜ ਦੀ ਲੋੜ ਨਹੀਂ ਮੰਨਦੇ ਵੀ ਇਲਾਜ ਦੀ ਲੋੜ ਹੈ?
ਇਲਾਜ ਦੀ ਲੋੜ ਉਹ ਮੰਨਦਾ ਨਹੀਂ ਨਾ, ਇਲਾਜ ਦੀ ਲੋੜ ਉਹ ਆਂਦਾ ਨਹੀਂ ਬਈ ਮੈਂ ਮਤਲਬ।
ਤੇ ਕਰਕੇ ਰਾਤ ਫਿਰ ਸੁਰੱਖਿਆ ਤੁਸੀਂ ਵੀ ਵਧਾਈ?
ਹਾਂਜੀ ਹਾਂ।
ਕਿੰਨੇ ਦਿਨ ਹੋ ਗਏ ਇੱਥੇ ਬੈਠਿਆਂ ਨੂੰ ਤੁਹਾਨੂੰ? ਕਿੰਨੇ ਦਿਨ ਹੋ ਗਏ ਆਇਆਂ ਨੂੰ ਜੀ?
ਅਸੀਂ ਤਾਂ ਕੱਲ੍ਹ ਹੀ ਆਏ ਹਾਂ ਜੀ, ਐਵੇਂ ਝੂਠ ਨਹੀਂ ਮਾਰਦੇ। ਹਾਂ,
ਜਦੋਂ ਪਤਾ ਲੱਗਿਆ ਕਿ ਉੱਥੇ?
ਕੱਲ੍ਹ ਹੀ ਆਏ ਜੀ।
ਹੋਰ ਕਿਸਾਨ ਵੀ ਸਾਡੇ ਨਾਲ ਨੇ ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਵਿਚਾਲੇ ਜੀ ਬੈਠ ਜੀਗੇ, ਥੋੜਾ ਜਿਹਾ ਗੱਲਬਾਤ ਕਰਨਾ ਥੋੜਾ ਸੌਖਾ ਰਹੂਗਾ।
ਤਾਂ ਬਾਈ ਜੀ, ਅਸੀਂ ਦੋਨਾਂ ਬਜ਼ੁਰਗਾਂ ਨੂੰ ਵੀ ਇਹ ਗੱਲ ਪੁੱਛੀ ਰਾਤ ਦੇ ਮਾਹੌਲ ਦੀ। ਆਮ ਤੌਰ ਤੇ ਸੋਸ਼ਲ ਮੀਡੀਆ ਤੇ ਵੀ ਚਰਚਾ ਬਹੁਤ ਸਰਗਰਮ ਹੈਗੀ ਆ। ਅਕਸਰ ਕਹਿੰਦੇ ਨੇ ਸੋਸ਼ਲ ਮੀਡੀਆ ਦੀ ਚਰਚਾ ਦੇ ਵਿੱਚ ਕਈ ਵਾਰੀ ਗਲਤ ਤੱਥ ਵੀ ਪੇਸ਼ ਕਰ ਦਿੱਤੇ ਜਾਂਦੇ। ਸੱਚਾਈ ਕੀ ਹੈ, ਥੋੜ੍ਹੀ ਜਿਹੀ ਅਸੀਂ ਤੁਹਾਡੇ ਤੋਂ ਸਮਝਣਾ ਚਾਹੁੰਦੇ ਹਾਂ।
ਦੇਖੋ ਜੀ, ਦੋਵੇਂ ਪਾਸੇ ਚੱਲ ਰਿਹਾ ਜੀ। ਉਹ ਸਰਕਾਰ ਆ ਜਿਹੜੀ, ਉਹ ਵੀ ਜਿਵੇਂ ਸੁਪਰੀਮ ਕੋਰਟ ਨੇ ਆਰਡਰ ਕੀਤੇ ਹੋਏ ਆ ਵੀ ਸਰਦਾਰ jagjitsinghdallewal ਦੀ ਸਿਹਤ ਦੀ ਧਿਆਨ ਰੱਖੋ। ਸੋ ਪੰਜਾਬ ਸਰਕਾਰ ਨੂੰ ਵੀ ਹਦਾਇਤ ਕੀਤੀ ਵੀ ਤੁਸੀਂ ਉਹਨਾਂ ਨੂੰ ਇਲਾਜ ਕਰਾਓ, ਬਟ ਜਿਹੜਾ ਸਰਦਾਰ ਜਗਜੀਤ ਸਿੰਘ ਉਹ ਆਪਦੇ ਸੰਘਰਸ਼ ਲਈ ਪੂਰੇ ਤਿਆਰ ਬਰ ਤਿਆਰ ਨੇ। ਉਹ ਕਹਿੰਦੇ ਵੀ ਮੈਂ ਉਹਨਾਂ ਚਿਰ ਨਹੀਂ ਹਿੱਲਣਾ ਜਿੰਨਾ ਚਿਰ ਇੱਥੋਂ ਸਾਨੂੰ ਕੋਈ ਸਾਡੀਆਂ ਮੰਗਾਂ ਨਹੀਂ ਮੰਨ ਲਈਆਂ ਜਾਂਦੀਆਂ। ਤੋ ਅਸੀਂ ਉਹਨਾਂ ਦਾ ਸਾਥ ਦੇਣ ਲਈ
ਕੱਲ੍ਹ ਸੁਰੱਖਿਆ ਵੀ ਬਹੁਤ ਸਖਤ ਵਧਾਈ ਗਈ, ਜਗ੍ਹਾ ਜਗ੍ਹਾ ਤੇ ਕਿਸਾਨਾਂ ਦੀ ਪਹਿਰੇਦਾਰੀ ਵੀ ਸੀ, ਇਸੇ ਦੇ ਵਿੱਚ ਸੀ।
ਇਸੇ ਬੇਸ 'ਤੇ ਜਿਵੇਂ ਸੁਪਰੀਮ ਕੋਰਟ ਨੇ 31 ਤਰੀਕ ਤੱਕ ਕਿਹਾ ਵੀ ਸਾਨੂੰ ਕੋਈ ਰਿਪੋਰਟ ਦਿਓ, ਉਸ ਹਿਸਾਬ ਨਾਲ ਫਿਰ ਜਿਵੇਂ ਕਿਸਾਨ ਜਥੇਬੰਦੀਆਂ ਨੇ ਵੱਖੋ ਵੱਖ ਥਾਵਾਂ 'ਤੇ ਆਪਦੇ ਕਹਿ ਲਓ ਵੀ ਬੈਰੀਗੇਟ ਲਾ ਕੇ ਸਖਤੀ ਕੀਤੀ ਹੋਈ ਹੈ ਵੀ ਉਹ ਕੋਈ ਹਿਲਜੁਲ ਨਾ
ਹੁਣ ਦੀ ਰਿਪੋਰਟ ਕੀ ਹੈ ਤੁਹਾਡੇ ਕੋਲੇ? ਤੁਹਾਡੇ ਵੀ ਕੋਲੇ ਤਾਂ ਕੋਈ ਇੰਟਰਨਲ ਰਿਪੋਰਟ ਆਉਂਦੀ ਹੋਵੇਗੀ ਜੀ ਪ੍ਰਸ਼ਾਸਨ ਦੀ ਜਾਂ ਤੁਹਾਡੇ ਕਿਸਾਨਾਂ ਦੀ ਸਟ੍ਰੈਟਜੀ ਦੀ?
ਹੋਵੇ। ਸਾਡੇ ਕਿਸਾਨਾਂ ਦੀ, ਪ੍ਰਸ਼ਾਸਨ ਦੀ ਸਾਡੇ ਕੋਲ ਕੋਈ ਰਿਟਰਨ ਰਿਪੋਰਟ ਨਹੀਂ ਹੈਗੀ, ਬਟ ਸਾਡੇ ਕਿਸਾਨਾਂ ਦੀ ਜਿਹੜੀ ਹੈਗੀ ਆ, ਅਸੀਂ ਉਹਦੇ ਵਿੱਚ ਇਹ ਆ ਵੀ ਅਸੀਂ ਸਖਤੀ ਨਾਲ ਇੱਥੇ ਪੂਰੀ ਪਹਿਰੇਦਾਰੀ ਕਰੀ ਜਾਂਦੇ ਹਾਂ। ਹਰ ਥਾਂ 'ਤੇ ਥਾਂ ਥਾਂ 'ਤੇ ਬੈਰੀਗੇਟਿੰਗ ਕੀਤੀ ਹੋਈ ਆ, ਦੇਖੀ ਜਾ ਰਹੇ ਹਾਂ ਕੋਈ ਹਿਲਜੁਲ ਹੈਗੀ ਆ ਤਾਂ ਉਹਦੇ ਵਿਰੁੱਧ ਪੂਰਾ ਡਟ ਕੇ ਖੜਾਂਗੇ।
ਹਾਈ ਪਾਵਰ ਜਿਹੜੀ ਕਮੇਟੀ ਬਣਾਈ ਗਈ ਹੈ ਜੀ, ਉਹਦੇ ਵਿੱਚ ਕੁਝ ਕਿਸਾਨ ਆਗੂ ਨੂੰ, ਐਸਕੇਐਮ ਦੇ ਆਗੂ ਨੂੰ ਸੱਦਾ ਆ ਗਿਆ ਜੀ, ਬਲਵੀਰ ਸਿੰਘ ਰਾਜੇਵਾਲ ਹੋਣ ਚਾਹੇ ਦੂਜੇ ਹੋਣ, ਉਹਨੂੰ ਕਿਵੇਂ ਵੇਖਦੇ ਹੋ ਜੀ ਜਿਹੜਾ ਹੁਣ ਹਾਈ ਪਾਵਰ ਕਮੇਟੀ ਵੱਲੋਂ ਸੱਦਾ ਜਿਹੜਾ ਦਿੱਤਾ ਗਿਆ ਜੀ?
ਅਸੀਂ ਤਾਂ ਜੀ ਵੇਖੋ, ਸਾਡੇ ਜਿਹੜੇ ਕਿਸਾਨ ਹੁਣ ਆਪਣੇ Dallewal ਜੀ ਬੈਠੇ ਆ, ਅਸੀਂ ਉਹਨਾਂ ਲਈ ਬਸ ਮਰ ਮਿਟਣ ਲਈ ਆਏ ਆ। ਜੋ ਵੀ ਪ੍ਰਸ਼ਾਸਨ ਆ ਜਾਂ ਕੋਈ ਉੱਚ ਅਧਿਕਾਰੀ ਕੋਈ ਸ਼ਰਾਰਤ ਕਰੂਗਾ, ਉਹ ਫਿਰ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਅਸੀਂ ਪੂਰੀ ਤਿਆਰੀ 'ਚ ਆ, ਕੋਈ ਗੱਲ ਨਹੀਂ, ਬਸ ਅਸੀਂ ਆਪਦਾ ਕੋਈ ਗਲਤ ਕਦਮ ਨਹੀਂ ਚੱਕਣਾ ਚਾਹੁੰਦੇ, ਪਰ ਉਹ ਸਾਡੇ ਨਾਲ ਵਾਰ-ਵਾਰ ਸਾਨੂੰ ਜਿਵੇਂ ਕਿ ਮਜਬੂਰ ਕਰਦੇ ਆ ਕਿ ਅਸੀਂ ਕੋਈ ਸ਼ਰਾਰਤ ਜਾਣ ਕੇ ਕੋਈ ਸ਼ਰਾਰਤ ਕਰਦੇ ਆ ਅਸੀਂ, ਪਰ ਉਹ ਚੀਜ਼ ਨੂੰ ਗੌਰ ਕਰ ਦਿੰਦੇ ਆ ਕਿ ਨਹੀਂ। ਹਾਂ, ਅਸੀਂ ਸਾਰੀ ਆਪਦਾ ਵਾਹਿਗੁਰੂ ਵਾਹਿਗੁਰੂ ਕਰਕੇ ਬੈਠੇ ਆ ਬਸ, ਅਸੀਂ ਕੋਈ ਗਲਤ ਨਹੀਂ ਕਦਮ ਚੱਕਾਂਗੇ, ਬਸ ਸ਼ਾਂਤੀ ਬਣਾਈ ਰੱਖਾਂਗੇ।
ਤਾਂ ਕਿਸਾਨਾਂ ਦੇ ਵਿੱਚ ਕਈ ਤਰ੍ਹਾਂ ਦੇ ਖਦਸ਼ੇ ਨੇ, ਪਰ ਇਸ ਤਰੀਕੇ ਨਾਲ ਕਿਸਾਨ ਜਦੋਂ ਆਪਣੀਆਂ ਟਰਾਲੀਆਂ ਨੂੰ ਆਪਣੇ ਹੁਣ ਇੱਥੇ ਘਰ ਬਣਾ ਚੁੱਕੇ ਨੇ, ਦੇਖ ਸਕਦੇ ਹੋ ਤੁਸੀਂ, ਇੱਥੇ ਹੀ ਰਾਤ ਜਿਹੜਾ ਹੈਗਾ ਉਹ ਖੁੱਲ੍ਹੇ ਆਸਮਾਨ ਦੇ ਵਿੱਚ ਰਾਤ ਕੱਟਦੇ ਨੇ ਔਰ ਚੜ੍ਹਦੀ ਸਵੇਰ ਤਿਆਰ ਹੋ ਕੇ ਪਹਿਲਾਂ ਆਪਣੇ ਜਿਹੜੇ ਤਮਾਮ ਕਿਸਾਨ ਆਗੂ ਮੰਚ ਤੋਂ ਬੋਲਦੇ ਨੇ, ਉਹਨਾਂ ਦੀ ਗੱਲਬਾਤ ਸੁਣਦੇ ਨੇ ਔਰ ਜੋ ਉਹਨਾਂ ਵੱਲੋਂ ਡਾਇਰੈਕਸ਼ਨ ਦਿੱਤੀ ਜਾਂਦੀ ਹੈ ਉਸ ਨੂੰ ਪੂਰਾ ਦਿਨ ਜਿਹੜਾ ਹੈਗਾ ਨੇਪਰੇ ਕਿਵੇਂ ਚਾੜਿਆ ਜਾਵੇ, ਇਸ ਨੂੰ ਲੈ ਕੇ ਵਲੰਟੀਅਰ ਦੇ ਤੌਰ ਤੇ ਵੀ ਕਿਸਾਨ ਲਗਾਤਾਰ ਜੁਟੇ ਰਹਿੰਦੇ ਨੇ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਰਚਾ ਰਹਿੰਦੀ ਹੈ ਕਿ ਜੇਕਰ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਕਿਸੇ ਤਰੀਕੇ ਦੀ ਕੋਈ ਇੱਥੇ ਗੱਲਬਾਤ ਲਈ ਕੋਈ ਆਉਂਦਾ ਤਾਂ ਗੱਲਬਾਤ ਕੀਤੀ ਜਾਵੇਗੀ। ਜੇਕਰ ਕੋਈ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਕਿਸਾਨ ਸਮਝ ਰਹੇ ਨੇ ਕਿ ਜਗਜੀਤ ਸਿੰਘ Dallewal ਨੂੰ ਡਿਟੇਨ ਕੀਤਾ ਜਾ ਸਕਦਾ, ਉਹਨੂੰ ਕਿਸੇ ਵੀ ਜਿਹੜਾ ਹੈਗਾ ਉਸ ਨੂੰ ਪੂਰਾ ਨਹੀਂ ਹੋਣ ਦਿੱਤਾ ਜਾਵੇਗਾ ਔਰ ਇੱਥੇ ਹੀ ਉਹਨਾਂ ਦਾ ਜਿਹੜਾ ਹੈਗਾ ਜੋ ਉਹਨਾਂ ਦੀ ਐਜੀਟੇਸ਼ਨ ਜਿਹੜੀ ਚੱਲ ਰਹੀ ਹੈ, ਇਸ ਨੂੰ ਇੱਥੇ ਹੀ ਜਿਹੜਾ ਰੱਖਿਆ ਜਾਵੇਗਾ ਔਰ ਖਦਸ਼ਾ ਜ਼ਾਹਰ ਕਰ ਰਹੇ ਨੇ ਕਿ ਸ਼ਾਇਦ ਕਿਤੇ ਜਿਹੜਾ ਹੈਗਾ ਕੁਝ ਉਹੋ ਜਿਹਾ ਨਾ ਹੋ ਜਾਵੇ। ਇਸੇ ਕਰਕੇ ਜਿਹੜੀ ਕੋਸ਼ਿਸ਼ ਸੀ ਕਿ ਅਸੀਂ ਤੁਹਾਨੂੰ ਹਰ ਤਸਵੀਰ ਦਿਖਾਈਏ। ਇਸ ਵਕਤ ਖਨੌਰੀ ਬਾਰਡਰ ਆ ਔਰ ਹਰ ਤਸਵੀਰ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਤੁਹਾਡੇ ਨਾਲ ਸਾਂਝਾ ਕਰੀਏ ਕਿਸਾਨ ਕਿਵੇਂ ਇੱਥੇ ਆਪਣੀ ਜ਼ਿੰਦਗੀ ਕੱਟ ਰਹੇ ਨੇ ਔਰ ਖੁੱਲੇ ਆਸਮਾਨ ਦੇ ਹੇਠ ਕਿਸਾਨਾਂ ਵੱਲੋਂ ਸਰਕਾਰ ਦੇ ਖਿਲਾਫ ਆਪਣੀ ਲੜਾਈ ਜਿਹੜੀ ਸ਼ੁਰੂ ਕੀਤੀ ਗਈ ਸੀ, ਉਹ 11 ਮਹੀਨੇ ਤੋਂ ਤਕਰੀਬਨ 11 ਮਹੀਨੇ ਦੇ ਵਿੱਚ ਪਹੁੰਚ ਚੁੱਕੀ ਹੈ ਔਰ ਲੜਾਈ ਜਿਹੜੀ ਹੈਗੀ ਆ ਉਹ ਹੁਣ ਇੱਕ ਲੰਬੇ ਦੌਰ ਦੇ ਵਿੱਚ ਆ। ਔਰ ਇਹ ਕਿਸਾਨਾਂ ਦੇ ਆਸ਼ਿਆਨੇ ਨੇ, ਦੇਖ ਸਕਦੇ ਹੋ, ਪਹਿਲਾਂ ਕਿਸਾਨਾਂ ਵੱਲੋਂ ਤੰਬੂ ਬਣਾਏ ਗਏ, ਇਸ ਤੋਂ ਬਾਅਦ ਕੁਝ ਕਿਸਾਨਾਂ ਵੱਲੋਂ ਆਪਣੇ ਕੁਝ ਪੈਸੇ ਇਕੱਠੇ ਕਰਕੇ ਆਸ਼ਿਆਨੇ ਵੀ ਤਿਆਰ ਕੀਤੇ ਗਏ ਨੇ ਤਾਂ ਜੋ ਰਾਤ ਦੇ ਸਮੇਂ ਇੱਥੇ 10 ਤੋਂ 15 ਕਿਸਾਨ ਜਿਹੜੇ ਹੈਗੇ ਨੇ ਇਸ ਦੇ ਵਿੱਚ ਪੈ ਸਕਣ। ਇੱਕ ਮੋਡੀਫਾਈ ਜਿਹੜੀ ਟਰਾਲੀ ਨੂੰ ਮੋਡੀਫਾਈ ਕੀਤਾ ਗਿਆ, ਸਾਰੀ ਸਹੂਲਤ ਇਸ ਤੁਹਾਨੂੰ ਟਰਾਲੀ ਦੇ ਵਿੱਚ ਨਜ਼ਰ ਆਵੇਗੀ। ਔਰ ਦੂਜੇ ਪਾਸੇ ਰਾਸ਼ਨ ਦੇਖ ਸਕਦੇ ਹੋ, ਜਿਹੜੇ ਕਿਸਾਨ ਕਹਿ ਕਹਿ ਕੇ ਸਾਡੇ ਕੋਲੇ ਰਾਸ਼ਨ ਪੂਰਾ ਹੈ, ਤਾਂ ਰਾਸ਼ਨ ਜਿਹੜਾ ਹੈਗਾ ਦੂਸਰੀ ਟਰਾਲੀ ਦੇ ਵਿੱਚ ਭਰਿਆ ਤੁਹਾਨੂੰ ਨਜ਼ਰ ਆਵੇਗਾ। ਔਰ ਹਰ ਤਰੀਕੇ ਦੀ ਤਿਆਰੀ ਜਿਹੜੀ ਹੈਗੀ ਪੂਰੀ ਹੈ, ਚਾਹੇ ਅੰਦੋਲਨ ਹੋਰ ਇੱਕ ਸਾਲ ਚੱਲੇ, ਇੱਥੇ ਰਾਸ਼ਨ ਨਹੀਂ ਦੀ ਘਾਟ ਨਹੀਂ ਆਉਣ ਵਾਲੀ, ਕਿਉਂਕਿ ਦੇਖ ਸਕਦੇ ਹੋ ਪੂਰਾ ਇਹ ਜਿਹੜਾ ਹੈਗਾ ਰਾਸ਼ਨ ਜਿਹੜਾ ਹੈਗਾ ਇਸ ਦੇ ਵਿੱਚ ਤੁਹਾਨੂੰ ਨਜ਼ਰ ਆਵੇਗਾ ਕਿ 3-4 ਮਹੀਨੇ ਦਾ ਰਾਸ਼ਨ ਹਲੇ ਇਹਨਾਂ ਦੇ ਕੋਲ ਹੋਰ ਬਾਕੀ ਹੈ। ਲੜਾਈ ਕਿਸ ਤਰੀਕੇ ਦੀ ਹੈ, ਦੂਜੀ ਆਰਜੀ ਰਸੋਈ ਕਿਵੇਂ ਬਣੀ ਵੀ ਆ, ਇਹ ਆਰਜੀ ਰਸੋਈ ਬਣਾਈ ਗਈ ਆ ਕਿ ਕੋਈ ਵੈਸੇ ਤਾਂ ਲੰਗਰ ਪ੍ਰਸ਼ਾਦੇ ਲਗਾਤਾਰ ਜਾਰੀ ਰਹਿੰਦੇ ਨੇ, ਪਿੰਡਾਂ ਦੇ ਵਿੱਚੋਂ ਲੰਗਰ ਬਣ ਕੇ ਆ ਜਾਂਦਾ, ਕੋਈ ਗੁਰੂ ਘਰਾਂ ਦੇ ਵਿੱਚੋਂ ਲੰਗਰ ਬਣ ਕੇ ਆ ਜਾਂਦਾ, ਪਰ ਆਰਜੀ ਤੌਰ ਤੇ ਵੀ ਰਸੋਈ ਦਾ ਪ੍ਰਬੰਧ ਹੈ। ਦੂਜੇ ਪਾਸੇ ਫਰਿੱਜ, ਤਮਾਮ ਸਹੂਲਤਾਂ ਜਿਹੜੀਆਂ ਤੁਹਾਨੂੰ ਉਹ ਨਜ਼ਰ ਆਉਣਗੀਆਂ, ਗਰਮੀ ਦੇ ਵਿੱਚ ਏਸੀ ਤੱਕ ਨਜ਼ਰ ਆਉਣਗੇ ਔਰ ਪ੍ਰਬੰਧ ਪੂਰੇ ਕੀਤੇ ਗਏ ਨੇ। ਇੱਧਰ ਵੀ ਦੇਖ ਸਕਦੇ ਹੋ ਆਪਣਾ ਜਿਹੜਾ ਹੈਗਾ ਇੱਕ ਪਾਸੇ ਜਿਹੜੀ ਹੈਗੀ ਆ ਪ੍ਰਬੰਧ ਸੀਗੇ, ਪੂਰਾ ਰਾਸ਼ਨ ਸੀ, ਤੇ ਦੂਜੇ ਪਾਸੇ ਇਹ ਵੀ ਆਸ਼ਿਆਨਾ ਜਿਹੜਾ ਹੈਗਾ ਤਿਆਰ ਕਰ ਲਿਆ ਗਿਆ। ਵੱਡੇ ਟਰਾਲੇ ਜਿਹੜੇ ਹੈਗੇ ਨੇ ਉਸ ਨੂੰ ਆਪਣੇ ਕਮਰੇ ਦੇ ਤੌਰ ਤੇ ਤਿਆਰ ਕੀਤਾ ਗਿਆ ਹੈ। ਤੇ ਇਹ ਲੜਾਈ ਤਕਰੀਬਨ 11 ਮਹੀਨੇ ਤੱਕ ਪਹੁੰਚ ਚੁੱਕੀ ਆ। ਅੰਜਾਮ ਤੇ ਲੜਾਈ ਕਦੋਂ ਪਹੁੰਚੇਗੀ ਔਰ ਇਹਦਾ ਸਿੱਟਾ ਕੀ ਨਿਕਲ ਗਿਆ, ਇਸ ਤੇ ਹੁਣ ਸਭ ਦੀਆਂ ਨਜ਼ਰਾਂ ਨੇ। ਸਾਡੇ ਨਾਲ ਕਿਸਾਨ ਆਗੂ ਨੇ। ਹੁਣ ਤੱਕ ਦਾ ਗਰਮੀ ਸਿਆਲ ਦੇ ਵਿੱਚ ਜਿਹੜਾ ਹੈਗਾ, ਪਿਛਲੇ ਸਿਆਲ ਫਰਵਰੀ ਦੇ ਵਿੱਚ ਅੰਦੋਲਨ ਦੀ ਸ਼ੁਰੂਆਤ ਹੋਈ ਸੀ, ਸਿਆਲ ਜਿਹੜਾ ਹੈਗਾ ਖਤਮ ਹੋਣ ਵਾਲਾ ਸੀ ਤੇ ਗਰਮੀ ਦੀ ਸ਼ੁਰੂਆਤ ਸੀ। ਦੋ ਸੀਜ਼ਨ ਲੰਘੇ, ਤੀਜੇ ਸੀਜ਼ਨ ਦੀ ਹੁਣ ਸ਼ੁਰੂਆਤ ਹੈਗੀ, ਯਾਨੀ ਕਿ ਦੂਸਰੀ ਠੰਡ ਦੀ ਸ਼ੁਰੂਆਤ ਹੈਗੀ, ਜਿਹੜੇ ਕਿਸਾਨਾਂ ਵੱਲੋਂ ਹੁਣ ਉਸ ਦਾ ਸਾਹਮਣਾ ਕੀਤਾ ਜਾ ਰਿਹਾ। ਔਰ ਖੁੱਲਾ ਆਸਮਾਨ ਤੁਸੀਂ ਦੇਖ ਰਹੇ ਹੋ ਤੇ ਵੱਖ-ਵੱਖ ਪਿੰਡਾਂ ਦੇ ਕਿਸਾਨ ਨੇ, ਕੋਈ ਇੱਕ ਪਿੰਡ ਦੇ ਨਹੀਂ ਹੈਗੇ ਇੱਥੇ, ਪਰ ਉਹਨਾਂ ਵੱਲੋਂ ਇੱਕ ਪਿੰਡ ਹੀ ਬਣਾ ਲਿਆ ਗਿਆ। ਸਾਡੇ ਨਾਲ ਕਿਸਾਨ ਆਗੂ ਨੇ, ਉਹਨਾਂ ਤੋਂ ਸਮਝਦੇ ਕਿ ਲੜਾਈ ਨੂੰ ਹੁਣ ਤੱਕ ਉਹ ਦੇਖਦੇ ਕਿਸ ਤਰੀਕੇ ਦੇ ਨਾਲ ਹੈ। ਬਾਈ ਜੀ, ਕਿਸ ਤਰੀਕੇ ਦੀ ਹੁਣ ਲੜਾਈ ਰਹੀ, ਅਗਲਾ ਐਕਸ਼ਨ ਕੀ ਰਹੇਗਾ?
ਬਾਈ ਜਿਹੜੀ ਲੜਾਈ ਆ ਉਹ ਸਾਡੇ ਜਥੇਬੰਦੀ ਦੇ ਜਿਹੜੇ ਮੇਨ ਸਿਰਮੌਰ ਆਗੂ ਸਰਦਾਰ ਜਗਜੀਤ ਸਿੰਘ ਜੀ Dallewal ਸਾਹਿਬ, ਸਾਡੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਦੀ ਖਾਤਰ ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੀ ਖਾਤਰ, ਸਾਡੀ ਹੋਂਦ ਨੂੰ ਬਚਾਉਣ ਦੀ ਖਾਤਰ ਉਹ ਮਰਨ ਵਰਤੇ ਪਏ ਆ। ਕੋਈ ਉਹ ਆਪਦੇ ਨਿੱਜੀ ਕੰਮ ਵਾਸਤੇ ਨਹੀਂ ਪਏਗੇ। ਤੇ ਜਿਵੇਂ ਉਹ ਤਨ ਮਨ ਲਾ ਕੇ, ਜਿਵੇਂ ਉਹਨਾਂ ਨੇ ਆਪਦੀ ਜਾਨ ਕੁਰਬਾਨ ਕਰਤੀ ਆ ਸਾਡੇ ਬੱਚਿਆਂ ਦੀ ਖਾਤਰ, ਆਉਣ ਵਾਲੇ ਭਵਿੱਖ ਦੀ ਖਾਤਰ, ਇਵੇਂ ਜਿੰਨੀ ਵੀ ਇੱਥੇ ਸੰਗਤ ਬੈਠੀ ਆ ਉਹ ਵੀ ਆਪਦੀ ਜਾਨ ਦਾਅ ਤੇ ਲਾਈ ਬੈਠੀ ਆ। ਕੋਈ ਐਸੀ ਗੱਲ ਨਹੀਂ। ਬਹੁਤ ਜੇ ਉਹ ਕਿ ਸਰਕਾਰਾਂ ਕਹਿ ਰਹੀਆਂ ਪ੍ਰਧਾਨ ਜੀ ਨੂੰ ਚੱਕੋ, ਟ੍ਰੀਟਮੈਂਟ ਦਿਓ, ਇਹ ਕੋਈ ਐਡਾ ਸੌਖਾ ਕੰਮ ਨਹੀਂ ਆ, ਬਹੁਤ ਔਖਾ ਕੰਮ ਹੈ। ਹਾਂਜੀ,
ਔਖਾ ਹੁੰਦਾ ਜੀ, ਜਿਸ ਤਰੀਕੇ ਨਾਲ ਤੁਹਾਡੀ ਉਮਰ ਤਕਾਜ਼ਾ ਦੇਖੀ ਗਈ, 60 ਤੋਂ ਉੱਪਰ ਤੁਹਾਡੀ ਉਮਰ ਹੈਗੀ ਆ, ਔਖਾ ਹੁੰਦਾ ਕਿ ਇਸ ਅਵਸਥਾ ਦੇ ਘਰੇ ਬੈਠਣਾ ਚਾਹੀਦਾ ਸੀ, ਸੜਕਾਂ ਤੇ ਆ ਕੇ ਬੈਠ ਕੇ ਲਗਾਤਾਰ ਸੰਘਰਸ਼ ਕਰ ਰਹੇ ਹੋ?
ਹਾਂਜੀ, ਹੈ ਤਾਂ ਐਵੇਂ ਹੀ, ਪਰ ਸਰਕਾਰਾਂ ਮਾੜੀਆਂ, ਫਿਰ ਕੀ ਕਰੀਏ, ਜਾਂ ਅਗਲਾ ਭਵਿੱਖ ਵੀ ਸੋਚ।
ਔਖਾ ਹੁੰਦਾ ਇਹੋ ਜਿਹੇ
ਐਸੇ ਜਿਹੀ ਉਮਰ 'ਚ ਔਖਾ ਤਾਂ ਹੈ, ਫਿਰ ਕੀ ਕਰਿਆ ਕੀ ਜਾਵੇ ਜੇ ਸਰਕਾਰਾਂ ਮਾੜੀਆਂ।
ਘਰ ਦਾ ਕਿਵੇਂ ਸਰਦਾ ਜੀ? ਆਮ ਤੌਰ ਤੇ ਸਵਾਲ ਹੁੰਦਾ ਕਿ ਜੇ ਉੱਥੇ ਬੈਠੇ ਹੋ ਤਾਂ ਘਰੇ ਵੀ ਪਿੱਛੇ ਕੋਈ ਡੰਗਰ ਹੁੰਦਾ, ਕੋਈ ਬੱਚਿਆਂ ਦਾ ਹੁੰਦਾ, ਕੋਈ ਖੇਤ ਦਾ ਕੰਮ ਹੁੰਦਾ, ਉਹ ਕਿਵੇਂ ਚੱਲਦਾ ਫਿਰ?
ਖੇਤ ਦੇ ਕੰਮ ਤਾਂ ਹੁੰਦੇ ਆ ਜੀ, ਜੇ ਫਿਰ ਸਾਡਾ ਖੇਤ ਦਾ ਕੰਮ ਇਦੋਂ ਵੀ ਠੱਪ ਹੋ ਜਾਊਗਾ। ਦਿਨੋਂ ਦਿਨ ਸਰਕਾਰਾਂ ਸਾਨੂੰ ਖਤਮ ਹੀ ਕਰਨੀ ਤੁਰੀਆਂ ਜਾਂਦੀਆਂ। ਕੋਈ ਸਾਰੀ ਫਸਲ ਬੀਜਣ ਵੇਲੇ ਵੀ ਦਿੱਕਤ ਆਉਂਦੀ ਹੈ, ਵੱਢਣ ਵੇਲੇ ਵੀ ਆਉਂਦੀ ਹੈ। ਸਾਰੀਆਂ ਸਰਕਾਰਾਂ ਸਾਨੂੰ ਮਾਰ ਰਹੀਆਂ ਸਾਰੇ ਪਾਸੇ ਘੇਰ ਰਹੀਆਂ।
ਔਖਾ ਹੈ,
ਹਾਂ,
ਔਖਾ ਹੈ।
ਔਖਾ ਤਾਂ ਹੈਗਾ ਹੀ ਆ।
ਔਖਾ ਤਾਂ ਹੁੰਦਾ ਹੀ ਆ ਜਦੋਂ ਅਸੀਂ ਸੰਘਰਸ਼ ਲੜਦੇ ਆ। ਅਸੀਂ ਸਾਰੇ ਆ ਪਿੰਡਾਂ ਵਾਲੇ ਲੋਕ ਆ, ਆਪਦੇ ਹਰ ਬੰਦਾ ਖੇਤੀ ਦਾ ਕੰਮ ਕਰਦਾ ਤੇ ਖੇਤੀ ਦੇ ਨਾਲ ਹੀ ਸਾਰਾ ਪੰਜਾਬ ਰਿਲੇਟਡ ਆ, ਤੁਹਾਨੂੰ ਪਤਾ ਹੀ ਇਸ ਗੱਲ ਦਾ।
ਤਾਂ ਹੋਰ ਵੀ ਸਾਡੇ ਨਾਲ, ਕਿਵੇਂ ਦੇਖਦੇ ਹੋ ਲੜਾਈ ਕਿੱਥੇ ਖੜੀ ਹੈਗੀ ਆ,
ਹੁਣ ਮੰਨ ਕੇ ਚਲੋ ਤੁਸੀਂ ਕਿਹਾ ਔਖਾ ਹੁੰਦਾ। ਅੱਜ ਜੇ ਅਸੀਂ ਇੱਥੇ ਬੈਠੇ ਹਾਂ, 2 ਮਣ 3 ਮਣ ਘੱਟ ਨਿਕਲੇ ਹੋਊਗੀ, ਕੋਈ ਡਿੱਕੇ ਵਾਲੀ ਗੱਲ ਨਹੀਂ। ਜਿਵੇਂ 2000 2200 ਰੁਪਈਆ ਰੇਟ ਹੈ ਤੇ ਜਿਹੜੇ ਹਿਸਾਬ ਨਾਲ ਸਰਕਾਰ ਦੀ ਨੀਤੀ ਹੈ, 800-900 ਨੂੰ ਲਿਆ ਕਰਨਗੇ, ਐਦੂ ਮਾੜਾ ਕੀ ਹੋ ਜੂ। ਅੱਜ ਜਿਵੇਂ CID ਸਾਰੀ ਆ ਸਾਨੂੰ ਆ ਰਹੀ ਆ, ਪਿਛਲੇ ਪਾਸੇ ਹੈਲਡਰੇ, ਤੇ ਜੋ ਇਹਨਾਂ ਨੇ ਪੁਲਿਸ ਦੀ ਪ੍ਰਬੰਧ ਕੀਤੇ ਆ ਵੀ Dallewal ਸਾਹਿਬ ਨੂੰ ਚੱਕ ਕੇ ਲੈ ਕੇ ਜਾਵਾਂਗੇ, ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਚੱਕੂਗੀ। ਸੋਚ ਲੈ ਵੀ ਇੱਥੇ ਖਨੌਰੀ ਆਉਣਾ ਤੇ Dallewal ਸਾਹਿਬ ਨੂੰ ਚੱਕਣਾ, ਸਾਨੂੰ ਮਾਰ ਕੇ ਚੱਕਣ ਦੇਵਾਂਗੇ।
ਕਿਵੇਂ ਦੇਖਦੇ ਹੋ ਜੀ ਹੁਣ ਇਹ ਲੜਾਈ ਜਿਹੜੀ ਅੰਜਾਮ ਤੇ ਪਹੁੰਚੀ ਖੜੀ ਹੈ? ਤੁਸੀਂ ਕਹਿੰਦੇ Dallewal ਸਾਹਿਬ ਨੂੰ ਨਹੀਂ ਇੱਥੋਂ ਜਾਣ ਦਿੱਤਾ ਜਾਵੇਗਾ, ਪਰ ਉਹਨਾਂ ਦੀ ਸਿਹਤ ਵੀ ਤਾਂ ਜ਼ਰੂਰੀ ਹੈ ਨਾ, ਉਹਨਾਂ ਦੀ ਸਿਹਤ ਠੀਕ ਰਵੇ ਫੇਰ ਹੀ ਲੜਾਈ ਅੱਗੇ ਲੜੀ ਜਾ ਸਕਦੀ ਹੈ।
ਸਿਹਤ ਬਾਰੇ ਤਾਂ ਹੁਣ ਜੀ ਇਹ ਡਾਕਟਰ ਸਾਹਿਬ ਅੱਗੇ ਕਹਿ ਕੇ ਹੁਣ ਗੱਲ ਕਰਕੇ ਹਟੇ ਆ ਪ੍ਰਧਾਨ ਸਾਹਿਬ ਜੀ ਨਾਲ ਵੀ ਉਹ ਆਂਦੇ ਵੀ ਉਹਨੂੰ ਕੋਈ ਮੈਡੀਕਲ ਦਿੱਤਾ ਜਾਵੇ ਨਾ, ਮੈਡੀਕਲ ਤਾਂ ਲੈਣਾ ਨਹੀਂ ਉਹਨਾਂ ਨੇ। ਉਹਨਾਂ ਨੇ ਤਾਂ ਆਪਦਾ ਧਾਰਿਆ ਮਨੋਂ ਕੰਮ ਵੀ ਇਹ ਮੈਂ ਨਹੀਂ, ਵੀ ਮੈਂ ਮਰਨ ਵਾਸਤੇ ਬੈਠਾ ਬਈ, ਜਿੰਨਾ ਚਿਰ ਸਰਕਾਰ ਕੋਈ ਹੱਲ ਨਹੀਂ ਕਰਦੀ।
ਇੱਥੋਂ ਕਿਵੇਂ ਚੱਲਦਾ ਫਿਰ ਲੰਗਰ ਪ੍ਰਸ਼ਾਦਾ? ਵੱਡੀ ਗਿਣਤੀ ਵਿੱਚ ਸੰਗਤ ਹਰ ਰੋਜ਼ ਆ ਰਹੀ ਹੈ, ਸੰਗਤ ਤਾਂ ਘੱਟ ਨਹੀਂ ਰਹੀ, ਹਰ ਰੋਜ਼ ਸੰਗਤ ਵਧ ਹੀ ਰਹੀ ਹੈ। ਪ੍ਰਬੰਧ ਕਿਵੇਂ ਚੱਲਦੇ ਨੇ ਫਿਰ?
ਪ੍ਰਬੰਧ ਚੱਲਦੇ ਆਂ ਹੀ ਚੱਲਦੇ ਆ, ਜੋ ਪਿੰਡਾਂ ਦੇ ਵਿੱਚੋਂ ਆ ਰਿਹਾ ਰਾਸ਼ਨ ਪਾਣੀ, ਕੋ ਆਪਣਾ ਆਪ ਬਣਾਉਂਦੇ ਆ, ਕੋ ਪਿੰਡਾਂ ਚੋਂ ਆ ਰਿਹਾ ਗੁਰਦੁਆਰਾ ਸਾਹਿਬ ਚੋਂ।
ਠੰਡ ਦੇ ਵਿੱਚ ਰਹਿਣ ਕਰਨ ਦਾ ਕੋਈ ਸਮੱਸਿਆ ਆਉਂਦੀ ਹੋਵੇ?
ਪੂਰੀ ਆਉਂਦੀ ਸਮੱਸਿਆ ਜੀ, ਫੁੱਲ ਸਮੱਸਿਆ ਆਉਂਦੀ ਹੈ ਜੀ। ਹੁਣ ਠੰਡ 'ਚ ਤੁਹਾਨੂੰ ਪਤਾ ਹੀ ਹੈ ਕਿੰਨੀ ਠੰਡ ਪੈ ਰਹੀ ਹੈ, ਇਹਦੇ ਵਿੱਚ ਸਮੱਸਿਆ ਪੂਰੀ ਆ ਰਹੀ ਹੈ। ਹੁਣ ਬਜ਼ੁਰਗ, ਜਿਵੇਂ ਤੁਸੀਂ ਉਹਨਾਂ ਨਾਲ ਗੱਲ ਕੀਤੀ ਸੀਗੀ, ਹੁਣ ਬਜ਼ੁਰਗ ਉਹ 60-65 ਸਾਲ ਦੇ ਆ ਤੇ ਉਹ ਕਿੱਥੇ ਹੁਣ ਬੈਠੇ ਆ ਤਾਂ ਵਿੱਚ ਉਹ ਸੜਕ ਤੇ, ਤੇ ਕਿੱਥੇ ਆਪਦੇ ਘਰੇ ਪੈਣਾ, ਮੁਸ਼ਕਲ ਤਾਂ ਮੁਸ਼ਕਲ ਹੀ ਹੈ।
ਘਰ ਦਾ ਕਿਵੇਂ ਬਾਪੂ ਜੀ ਸਰਦਾ ਫਿਰ?
ਘਰ ਦਾ ਤਾਂ ਫਿਰ ਐਂ ਸਰਨਾ ਹੀ ਆ, ਜਦੋਂ ਆਪ ਇੱਥੇ ਬੈਠੇ ਆ, ਜੇ ਬਸ ਠੰਡ 'ਚ ਬੈਠੇ ਆ ਅਸੀਂ, ਜੇ ਜਾਵਾਂਗੇ ਤਾਂ ਫੇਰ ਹੀ ਆ ਘਰ ਦਾ ਤਾਂ। ਹਾਂ।
ਗੱਲਬਾਤ ਹੋ ਜਾਂਦੀ ਹੈ, ਫੋਨ ਕਰਦੇ ਆ ਘਰ ਦੇ, ਵਾਪਸ ਆਉਣ ਨੂੰ ਕਹਿੰਦੇ ਆ?
ਹਾਂ ਹਾਂ, ਹੋ ਜਾਂਦੀ ਗੱਲਬਾਤ ਹੋ ਜਾਂਦੀ।
ਵਾਪਸ ਆਉਣ ਨੂੰ ਕਹਿੰਦੇ ਆ ਕਿ
ਤੇ ਵਾਪਸ ਜਾ ਕੇ ਕਰਨਾ ਕੀ ਆ? ਵਾਪਸ ਤਾਂ ਫੇਰ ਹੀ ਜਾਈਏ ਨਾ ਇੱਥੋਂ ਜੇ ਕੋਈ ਫੈਸਲਾ ਹੋਵੇ ਤਾਂ। ਹਾਂ, ਬਸ ਇੱਥੇ ਜਦੋਂ ਫੈਸਲਾ ਹੋਵੇ ਉਦੋਂ ਜਾਵਾਂਗੇ, ਓਨਾ ਚਿਰ ਠੀਕ ਬੈਠੇ ਆ ਇੱਥੇ।
ਨੌਜਵਾਨ ਪੀੜ੍ਹੀ ਸਾਡੇ ਨਾਲ ਕਿਹੋ ਜਿਹਾ ਤਜਰਬਾ ਰਿਹਾ ਅੱਜ ਪਿਛਲੇ 11 ਮਹੀਨਿਆਂ ਦਾ, ਔਰ ਇਸ ਤੋਂ ਪਹਿਲਾਂ ਤਕਰੀਬਨ 1 ਸਾਲ ਜਿਹੜਾ ਹੈਗਾ ਦਿੱਲੀ ਦੇ ਵਿੱਚ ਸੀ?
ਦੇਖੋ ਜੀ, ਨੌਜਵਾਨੀ ਤਾਂ ਨਾਲ ਹੀ ਹੈ, ਪਹਿਲੇ ਦਿਨ ਹੀ ਨਾਲ ਹੈ। 11 ਮਹੀਨੇ ਇੱਥੇ ਹੋ ਕੇ ਬੈਠਿਆਂ ਨੂੰ ਤੇ 13 ਮਹੀਨੇ ਪਹਿਲਾਂ ਦਿੱਲੀ ਲੱਗ ਗਏ ਆ। ਵੇਖੋ, Dallewal ਸਾਹਿਬ ਸਾਡਾ ਜਿਹੜਾ ਆਗੂ ਹੈ, ਅਸੀਂ ਉਹਦੇ ਨਾਲ ਹੈ। ਭਾਵੇਂ ਸਾਨੂੰ ਹਜੇ ਵੀ 10 ਸਾਲ ਲੱਗ ਜਾਣ, 5 ਲੱਗ ਜਾਣ, ਵੱਡੀ ਭਾਵੇਂ 20 ਸਾਲ ਚੱਲੇ, ਅਸੀਂ ਨਾਲ ਹੈ। Dallewal ਸਾਹਿਬ ਤੋਂ ਇੱਕ ਮਿੰਟ ਵੀ ਪਾਸੇ ਨਹੀਂ।
ਤਾਂ ਇਹ ਲੜਾਈ ਆ ਜਿਹੜੀ ਲੜਾਈ ਨੂੰ ਲੈ ਕੇ ਫਸਲਾਂ ਔਰ ਨਸਲਾਂ ਦੀ ਕਿਸਾਨ ਇਹ ਲੜਾਈ ਕਹਿ ਰਹੇ ਨੇ, ਔਰ ਇਸ ਲੜਾਈ ਦੇ ਵਿੱਚ ਆਮ ਲੋਕ ਵੀ ਸ਼ਾਮਲ ਨੇ, ਔਰ ਜਿਹੜਾ ਹੈਗਾ ਸਰਕਾਰ ਲਗਾਤਾਰ ਦਬਾਅ ਬਣਾ ਰਹੀ ਹੈ, ਜਿਸ ਤਰੀਕੇ ਨਾਲ ਗੱਲਬਾਤ ਨਹੀਂ ਹੋ ਰਹੀ, ਇਸੇ ਨੂੰ ਲੈ ਕੇ ਅੱਜ Dallewal ਸਾਹਿਬ ਦੀ ਸਿਹਤ ਦਾ ਵੀ ਉਹਨਾਂ ਨੇ ਸਾਹਮਣੇ ਖਿਆਲ ਆ। ਦੂਜੇ ਪਾਸੇ ਜਿਹੜਾ ਐਜੀਟੇਸ਼ਨ ਸ਼ੁਰੂ ਕੀਤਾ ਗਿਆ ਸੀ, ਜਿਹੜੀਆਂ ਮੰਗਾਂ ਨੂੰ ਲੈ ਕੇ ਸ਼ੁਰੂ ਕੀਤਾ ਗਿਆ, ਉਹਨਾਂ ਦਾ ਵੀ ਹਵਾਲਾ ਉਹਨਾਂ ਸਾਹਮਣੇ ਹੈ ਕਿ ਜੇਕਰ ਬਿਨਾਂ ਕੋਈ ਮੰਗਾਂ ਮਨਵਾਏ ਵਾਪਸ ਚਲੇ ਗਏ ਤਾਂ ਸ਼ਾਇਦ ਐਡਾ ਵੱਡੀ ਮੂਵਮੈਂਟ ਦੁਬਾਰਾ ਨਾ ਖੜੀ ਹੋ ਪਾਵੇ। ਇਸੇ ਕਰਕੇ ਕਿਸਾਨਾਂ ਦਾ ਹਾਲ ਕੀ ਹੈਗਾ ਇੱਥੇ ਅਸੀਂ ਤੁਹਾਨੂੰ ਖਾਸ ਰਿਪੋਰਟ ਦੇ ਵਿੱਚ ਦਿਖਾਉਣ ਦੀ ਇਹ ਕੋਸ਼ਿਸ਼ ਕੀਤੀ ਸੀ ਕਿ ਕਿਸਾਨ ਕਿਹੜੇ ਹਾਲਾਤਾਂ ਦੇ ਵਿੱਚ ਬਾਰਡਰਾਂ ਤੇ ਬੈਠੇ ਹੋਏ ਨੇ। ਪਹਿਲਾਂ ਉਹਨਾਂ ਨੇ ਠੰਡ ਦੇਖੀ, ਫਿਰ ਗਰਮੀ ਵੀ ਉਹਨਾਂ ਨੇ ਆਪਣੇ ਤਨ ਤੇ ਹੰਢਾਈ, ਔਰ ਉਹ ਇੱਕ ਵਾਰ ਫਿਰ ਹੱਡ ਚੀਰਵੀਂ ਠੰਡ ਦਾ ਸਾਹਮਣਾ ਕਰਨ ਲਈ ਤਿਆਰ ਨੇ। ਖੁੱਲੇ ਨੀਲੇ ਆਸਮਾਨ ਦੇ ਹੇਠ ਬੈਠੇ ਹੋਏ ਨੇ ਔਰ ਇੱਕੋ ਮੰਗ ਹੈ ਕਿ ਜਦੋਂ ਤੱਕ ਸਾਡੀਆਂ ਇਹ ਮੰਗਾਂ ਪ੍ਰਵਾਨ ਨਹੀਂ ਹੋ ਜਾਂਦੀਆਂ, ਅਸੀਂ ਘਰ ਵਾਪਸੀ ਨਹੀਂ ਕਰਾਂਗੇ। ਖਨੌਰੀ ਬਾਰਡਰ ਤੇ ਕਿਸਾਨਾਂ ਲਈ ਆਰਜੀ ਹਸਪੀਟਲ ਦਾ ਪ੍ਰਬੰਧ ਕੀਤਾ ਗਿਆ ਹੈ। ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਇੱਕ ਬਿਲਡਿੰਗ ਦੇ ਵਿੱਚ ਆਰਜੀ ਹਸਪੀਟਲ ਦੇ ਇੱਥੇ ਐਮਰਜੈਂਸੀ ਹਸਪੀਟਲ ਦਾ ਪ੍ਰਬੰਧ ਕੀਤਾ ਗਿਆ। ਐਸਐਮਓ ਸਮਾਣਾ ਦਾ ਨੰਬਰ ਵੀ ਇੱਥੇ ਤੁਹਾਨੂੰ ਨਜ਼ਰ ਆਵੇਗਾ, ਐਸਐਮਓ ਪਾਤੜਾਂ, ਐਸਐਮਓ ਸ਼ੁਤਰਾਣਾ ਦਾ ਨੰਬਰ ਵੀ ਇੱਥੇ ਲਿਖਿਆ ਗਿਆ ਕਿ ਐਮਰਜੈਂਸੀ ਸੇਵਾਵਾਂ ਦੇ ਵਿੱਚ ਇਹ ਤਿੰਨ ਐਸਐਮਓ ਦੀ ਟੀਮ ਦੇ ਅੰਡਰ ਜਿਹੜੀ ਹੈਗੀ ਆ ਪੂਰੀ ਟੀਮ ਇੱਥੇ ਮੈਡੀਕਲ ਟੀਮ ਤਿਆਰ ਰਹੇਗੀ, ਕਿਉਂਕਿ ਠੰਡ ਦਾ ਮੌਸਮ ਹੈਗਾ ਔਰ ਕੋਈ ਕਿਸਾਨ ਦੀ ਸਿਹਤ ਵਿਗੜਦੀ ਆ ਤਾਂ ਤੁਰੰਤ ਉਸ ਨੂੰ ਇੱਥੇ ਐਮਰਜੈਂਸੀ ਜਿਹੜਾ ਹੈਗਾ ਉਹਦਾ ਇਲਾਜ ਹੋ ਸਕੇ, ਉਸ ਨੂੰ ਮੈਡੀਕਲ ਜਿਹੜੀ ਹੈਗੀ ਆ ਉਹ ਇੱਥੋਂ ਇਲਾਜ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਜਾਵੇ। ਇਸ ਦੇ ਜਿਹੜਾ ਹੈਗਾ ਪੁਖਤਾ ਪ੍ਰਬੰਧ ਹੁਣ ਇੱਥੇ ਸ਼ੁਰੂ ਕਰ ਦਿੱਤੇ ਗਏ ਨੇ। ਐਮਰਜੈਂਸੀ ਹਸਪੀਟਲ ਜਿਹੜਾ ਹੈਗਾ ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਤਕਰੀਬਨ ਜਿਹੜੇ ਹੈਗੇ ਨੇ ਇੱਥੇ ਇੱਕ ਸ਼ਿਫਟ ਦੇ ਵਿੱਚ 15 ਤੋਂ ਲੈ ਕੇ 18 ਜਿਹੜੀ ਹੈਗੀ ਆ ਡਾਕਟਰਾਂ ਸਮੇਤ ਜਿਹੜੀ ਹੈਗੀ ਆ ਮੈਡੀਕਲ ਟੀਮ ਜਿਹੜੀ ਤਿਆਰ ਰਹਿੰਦੀ ਹੈ। ਔਰ ਇਸ ਤੋਂ ਇਲਾਵਾ ਜੇਕਰ ਇੱਥੋਂ ਐਮਰਜੈਂਸੀ ਹਾਲਾਤ ਦੇ ਵਿੱਚ ਜੇ ਕੋਈ ਕਿਸਾਨ ਸੀਰੀਅਸ ਹੈਗਾ ਕਿਸੇ ਕਾਰਨ, ਉਸ ਨੂੰ ਇੱਥੋਂ ਭੇਜਣਾ ਕਿਤੇ ਸ਼ਿਫਟ ਕਰਨਾ ਪੈ ਜੇ, ਤਾਂ ਇੱਥੇ ਐਂਬੂਲੈਂਸ ਜਿਹੜੇ ਹੈਗੇ ਨੇ ਉਸ ਦੀ ਵੀ ਤਾਇਨਾਤੀ ਹੈਗੀ ਆ, ਪੁਲਿਸ ਵਾਹਨ ਦੀ ਇੱਥੇ ਤਾਇਨਾਤੀ ਹੈਗੀ ਔਰ ਖਾਸ ਤੌਰ ਤੇ ਪੂਰੇ ਪੁਖਤਾ ਮੈਡੀਕਲ ਦੀਆਂ ਇੱਥੇ ਸਹੂਲਤਾਂ ਦਿੱਤੀਆਂ ਗਈਆਂ ਨੇ। ਤਾਂ ਕੋਈ ਵੀ ਐਮਰਜੈਂਸੀ ਜਿਹੜੀ ਇੱਥੇ ਦੇਖ ਸਕਦੇ ਹੋ, ਪੂਰੇ ਪੁਖਤਾ ਪ੍ਰਬੰਧ ਜਿਹੜੇ ਹੈਗੇ ਨੇ ਇਸ ਹਸਪੀਟਲ ਦੇ ਵਿੱਚ ਕਰ ਦਿੱਤੇ ਗਏ ਨੇ। 15 ਤੋਂ 18 ਜਿਹੜੇ ਹੈਗੇ ਨੇ ਇੱਥੇ ਮੈਡੀਕਲ ਟੀਮ ਦੇ ਵਿੱਚ ਜਿਹੜੇ ਹੈਗੇ ਨੇ ਉਹ ਡਾਕਟਰ ਜਿਹੜੇ ਹੈਗੇ ਸ਼ਾਮਲ ਰਹਿੰਦੇ ਨੇ ਔਰ 3 SMO ਜਿਹੜੇ ਹੈਗੇ ਨੇ ਇਹ ਪੂਰੀ ਟੀਮ ਦੀ ਨਿਗਰਾਨੀ ਕਰ ਰਹੇ ਨੇ। ਮੇਰੇ ਜਿਹੜਾ ਦੇਖ ਰਹੇ ਹੋ, ਜਿੱਥੇ ਇੱਥੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਮੈਡੀਕਲ ਟੀਮ ਪੂਰੀ ਇੱਥੇ ਤਤਪਰ ਰਹਿੰਦੀ ਹੈ, ਤਿਆਰ ਰਹਿੰਦੀ। ਐਂਬੂਲੈਂਸ ਜਿਹੜੀਆਂ ਇੱਥੇ ਲਿਆ ਖੜੀਆਂ ਕਰ ਦਿੱਤੀਆਂ ਗਈਆਂ ਨੇ ਔਰ ਐਮਰਜੈਂਸੀ ਜਿਹੜੀ ਹੈਗੀ ਆ ਪੁਲਿਸ ਦੀ ਇੱਥੇ ਐਮਰਜੈਂਸੀ ਜਿਹੜੀ ਹੈਗੀ ਗਸ਼ਤ ਉਹ ਵੀ ਜਾਰੀ ਰਹਿੰਦੀ ਆ। ਐਂਬੂਲੈਂਸ ਪੂਰੇ ਤਰੀਕੇ ਨਾਲ ਮੁਸਤੈਦ ਹੈ, ਡਾਕਟਰੀ ਟੀਮਾਂ ਇੱਥੇ ਮੁਸਤੈਦ ਨੇ ਔਰ ਨਜ਼ਰਸਾਨੀ ਕੀਤੀ ਜਾਂਦੀ ਹੈ ਔਰ ਇੱਥੇ ਲਗਾਤਾਰ ਜਿਹੜਾ ਹੈਗਾ ਡਿਪਲਾਈ ਜਿਹੜੀ ਹੈਗੀ ਆ ਪੁਲਿਸ ਡਿਪਲਾਈ ਲਗਾਤਾਰ ਰਹਿੰਦੀ ਹੈ। ਔਰ ਮੈਡੀਕਲ ਕਿਸੇ ਕਿਸਾਨ ਨੂੰ ਜੇਕਰ ਜ਼ਰੂਰਤ ਹੈਗੀ ਆ, ਉਹ ਗਰਾਊਂਡ ਤੇ ਜਾ ਕੇ ਜਿਹੜਾ ਹੈਗਾ ਜਾਇਆ ਜਾਂਦਾ ਔਰ ਉੱਥੇ ਜਾ ਕੇ ਜਿਹੜੀ ਹੈਗੀ ਮੈਡੀਕਲ ਸੁਵਿਧਾ ਦਿੱਤੀ ਜਾਂਦੀ ਆ। ਤਾਂ ਇਹ ਆਰਜੀ ਹਸਪੀਟਲ ਜਿਹੜਾ ਹੈਗਾ ਹੁਣ ਇੱਥੇ ਬਣਾ ਦਿੱਤਾ ਗਿਆ, ਤਾਂ ਜੋ ਕਿਸੇ ਵੀ ਕਿਸਾਨ ਨੂੰ ਜਿਹੜਾ ਇੱਥੇ ਬਿਮਾਰ ਹੋ ਜਾਂਦਾ, ਇਸ ਤੋਂ ਪਹਿਲਾਂ ਉਸ ਨੂੰ ਸੰਗਰੂਰ ਜਾਂ ਖਨੌਰੀ ਲੈ ਕੇ ਜਾਣਾ ਪੈਂਦਾ ਸੀ, ਪਰ ਹੁਣ ਬਾਰਡਰ ਤੇ ਜਿਹੜਾ ਹੈਗਾ ਐਮਰਜੈਂਸੀ ਹਸਪੀਟਲ ਉਹ ਬਣਾ ਦਿੱਤਾ ਗਿਆ। 3 SMO ਦੀ ਅਗਵਾਈ ਦੇ ਵਿੱਚ ਇਹ ਹਸਪੀਟਲ ਕੰਮ ਕਰੇਗਾ। ਤਮਾਮ ਐਮਰਜੈਂਸੀ ਸੇਵਾਵਾਂ ਇੱਥੇ ਜਾਰੀ ਨੇ, ਆਕਸੀਜਨ ਵਗੈਰਾ ਦਾ ਇੱਥੇ ਪ੍ਰਬੰਧ ਕੀਤਾ ਗਿਆ, ਐਂਬੂਲੈਂਸ ਦੀ ਇੱਥੇ ਤਾਇਨਾਤੀ ਹੈਗੀ ਹੈ। ਜੇਕਰ ਕਿਸੇ ਨੂੰ ਇੱਥੋਂ ਸ਼ਿਫਟ ਵੀ ਕਰਨਾ ਪੈ ਜੇ ਕਿਸੇ ਕਿਸਾਨ ਨੂੰ ਜਾਂ ਕਿਸੇ ਮਰੀਜ਼ ਨੂੰ, ਇਹ ਤੋਂ ਤੁਰੰਤ ਉਸ ਦੀ ਜਿਹੜੀ ਹੈਗੀ ਜਾਨ ਦੀ ਜਿਹੜੀ ਹੈਗੀ ਆ ਰਾਖੀ ਕੀਤੀ ਜਾ ਸਕੇ। ਤਾਂ ਤਮਾਮ ਸਹੂਲਤਾਂ ਜਿਹੜੀਆਂ ਹੈਗੀਆਂ ਹੁਣ ਇੱਥੇ ਤੁਹਾਨੂੰ ਨਜ਼ਰ ਆਉਣਗੀਆਂ ਖਨੌਰੀ ਬਾਰਡਰ ਤੇ। ਜਿੰਨੇ ਵੀ ਕਿਸਾਨ ਇੱਥੇ ਸੰਘਰਸ਼ ਲੜ ਰਹੇ ਨੇ, ਉਹ ਬਿਮਾਰ ਹੋ ਜਾਂਦੇ ਨੇ, ਉਹਨਾਂ ਦਾ ਤੁਰੰਤ ਜਿਹੜਾ ਹੈਗਾ ਉਹਨਾਂ ਨੂੰ ਮੈਡੀਕਲ ਜਿਹੜੀ ਸਹੂਲਤ ਮਿਲੇ, ਇਹਦੇ ਹੁਣ ਪੁਖਤਾ ਪ੍ਰਬੰਧ ਵੇਖਣ ਨੂੰ ਖਨੌਰੀ ਬਾਰਡਰ ਤੇ ਮਿਲ ਰਹੇ ਨੇ। ਕੈਮਰਾਮੈਨ ਅਮਨ ਦੇ ਨਾਲ ਰਮਨਦੀਪ, unmute TV, Khanauri border.